Death to America, death to Trump! ਅੱਲਾਹੁ ਅਕਬਰ! ਅੱਲਾਹੁ ਅਕਬਰ! ਅੱਲਾਹੁ ਅਕਬਰ! ਅੱਲਾਹੁ ਅਕਬਰ! ਅੱਲਾਹੁ ਅਕਬਰ!
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇਹ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਜਹਾਜ਼ ਦੇ ਵਿੱਚ ਯਾਤਰੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ ਅਤੇ ਇਸ ਯਾਤਰੀ ਦੇ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਗਾਏ ਜਾ ਰਹੇ ਨੇ ਤੇ ਯਾਤਰੀਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਮੈਂ ਇਸ ਜਹਾਜ਼ ਨੂੰ ਬੰਬ ਦੇ ਨਾਲ ਉਡਾ ਦੇਵਾਂਗਾ। ਅਤੇ ਇੰਨਾ ਕਹਿੰਦੇ ਹੀ ਜਿਹੜੇ ਜਹਾਜ਼ ਦੇ ਵਿੱਚ ਸਵਾਰ ਯਾਤਰੀ ਸਨ, ਉਹਨਾਂ ਦੇ ਸਾਹ ਸੁੱਕ ਗਏ, ਉਹ ਡਰੇ ਸਹਿਮੇ ਹੋਏ ਨਜ਼ਰ ਆਏ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਲੰਡਨ ਤੋਂ ਗਲਾਸਗੋ ਇਹ ਜਹਾਜ਼ ਜਾ ਰਿਹਾ ਸੀ। ਜਿਵੇਂ ਹੀ ਲੰਡਨ ਦੇ ਏਅਰਪੋਰਟ ਤੋਂ ਗਲਾਸਗੋ ਵਾਸਤੇ ਇਸ ਜਹਾਜ਼ ਨੇ ਉਡਾਨ ਭਰੀ ਤਾਂ ਇਸ ਦੇ ਵਿੱਚ ਸਵਾਰ ਇੱਕ ਯਾਤਰੀ ਦੇ ਵੱਲੋਂ ਅਚਾਨਕ ਹੰਗਾਮਾ ਸ਼ੁਰੂ ਕਰ ਦਿੱਤਾ ਗਿਆ। ਉਸ ਦੇ ਵੱਲੋਂ ਟਰੰਪ ਮੁਰਦਾਬਾਦ, ਅਮਰੀਕਾ ਮੁਰਦਾਬਾਦ ਅਤੇ ਅੱਲਾਹੂ ਅਕਬਰ ਦੇ ਨਾਅਰੇ ਲਗਾਏ ਜਾਣ ਲੱਗੇ, ਜਿਸ ਤੋਂ ਬਾਅਦ ਜਦੋਂ ਸਾਰੇ ਯਾਤਰੀਆਂ ਨੇ ਉਸ ਦੇ ਵੱਲ ਦੇਖਿਆ ਅਤੇ ਉਸ ਨੂੰ ਚੁੱਪ ਰਹਿਣ ਵਾਸਤੇ ਕਿਹਾ ਤਾਂ ਫਿਰ ਇਸ ਯਾਤਰੀ ਦੇ ਵੱਲੋਂ ਇਹਨਾਂ ਯਾਤਰੀਆਂ ਨੂੰ ਧਮਕੀ ਦਿੱਤੀ ਗਈ ਕਿ ਮੈਂ ਇਸ ਜਹਾਜ਼ ਨੂੰ ਬੰਬ ਦੇ ਨਾਲ ਉਡਾ ਦਿਆਂਗਾ। ਤੇ ਉਸ ਤੋਂ ਬਾਅਦ ਉਹ ਮੁੜ ਤੋਂ ਅੱਲਾਹੂ ਅਕਬਰ ਦੇ ਨਾਅਰੇ ਲਗਾਉਣ ਲੱਗਾ ਅਤੇ ਟਰੰਪ ਮੁਰਦਾਬਾਦ ਤੇ ਅਮਰੀਕੀ ਰਾਸ਼ਟਰਪਤੀ ਮੁਰਦਾਬਾਦ ਦੇ ਨਾਅਰੇ ਇਸ ਯਾਤਰੀ ਦੇ ਵੱਲੋਂ ਲਗਾਏ ਗਏ। ਤਾਂ ਦੱਸ ਦਈਏ ਕਿ ਇਸ ਯਾਤਰੀ ਦੇ ਕੋਲੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਜਦੋਂ ਇਸ ਯਾਤਰੀ ਦੇ ਵੱਲੋਂ ਲਗਾਤਾਰ ਹੀ ਨਾਅਰੇ ਲਗਾਏ ਗਏ ਅਤੇ ਯਾਤਰੀਆਂ ਨੂੰ ਲਗਾਤਾਰ ਹੀ ਧਮਕੀ ਦਿੱਤੀ ਗਈ ਕਿ ਮੈਂ ਇਸ ਜਹਾਜ਼ ਨੂੰ ਬੰਬ ਦੇ ਨਾਲ ਉਡਾ ਦਿਆਂਗਾ, ਤਾਂ ਉਸ ਤੋਂ ਬਾਅਦ ਜੋ ਯਾਤਰੀ ਸਵਾਰ ਸਨ ਉਹਨਾਂ ਸਾਰਿਆਂ ਨੇ ਮਿਲ ਕੇ ਇਸ ਯਾਤਰੀ ਨੂੰ ਫੜਿਆ ਅਤੇ ਕਾਬੂ ਕੀਤਾ ਤੇ ਫਿਰ ਸਕਾਟਲੈਂਡ ਵਿਖੇ ਜਦੋਂ ਇਸ ਨੂੰ ਅਰੈਸਟ ਕੀਤਾ ਗਿਆ ਤਾਂ ਉਸ ਤੋਂ ਬਾਅਦ ਇਸ ਦੇ ਕੋਲੋਂ ਪੁੱਛਗਿੱਛ ਸ਼ੁਰੂ ਕੀਤੀ ਗਈ ਕਿ ਆਖਿਰਕਾਰ ਇਸ ਦੇ ਪਿੱਛੇ ਇਸ ਦਾ ਕਾਰਨ ਕੀ ਰਿਹਾ ਕਿ ਇਸ ਦੇ ਵੱਲੋਂ ਇਸ ਜਹਾਜ਼ ਦੇ ਵਿੱਚ ਹੰਗਾਮਾ ਕੀਤਾ ਗਿਆ। ਤਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਗਲਾਸਗੋ ਜਾ ਰਿਹਾ ਸੀ ਇੱਕ ਜਹਾਜ਼ ਲੰਡਨ ਤੋਂ ਅਤੇ ਇਸੇ ਜਹਾਜ਼ ਦੇ ਵਿੱਚ ਇਸ ਯਾਤਰੀ ਦੇ ਵੱਲੋਂ ਹੰਗਾਮਾ ਕੀਤਾ ਗਿਆ, ਅੱਲਾਹੂ ਅਕਬਰ ਦੇ ਨਾਅਰੇ ਲਗਾਏ ਗਏ, ਅਮਰੀਕੀ ਰਾਸ਼ਟਰਪਤੀ ਟਰੰਪ ਮੁਰਦਾਬਾਦ ਦੇ ਨਾਅਰੇ ਲਗਾਏ ਗਏ, ਅਮਰੀਕਾ ਮੁਰਦਾਬਾਦ ਦੇ ਨਾਅਰੇ ਲਗਾਏ ਗਏ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਜਿਹੜੇ ਯਾਤਰੀ ਸਨ ਜਹਾਜ਼ ਦੇ ਵਿੱਚ, ਉਹਨਾਂ ਦੇ ਵੱਲੋਂ ਕਿਸੇ ਤਰੀਕੇ ਇਸ ਯਾਤਰੀ ਨੂੰ ਕਾਬੂ ਕੀਤਾ ਗਿਆ ਅਤੇ ਸਕਾਟਲੈਂਡ ਵਿਖੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਰਿਹਾ ਕਿ ਇਸ ਯਾਤਰੀ ਦੇ ਵੱਲੋਂ ਹੰਗਾਮਾ ਜਿਹੜਾ ਉਹ ਜਹਾਜ਼ ਦੇ ਵਿੱਚ ਕੀਤਾ ਗਿਆ ਹੈ। ਤਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
Death to America, death to Trump! ਅੱਲਾਹੁ ਅਕਬਰ! ਅੱਲਾਹੁ ਅਕਬਰ! ਅੱਲਾਹੁ ਅਕਬਰ! ਅੱਲਾਹੁ ਅਕਬਰ! ਅੱਲਾਹੁ ਅਕਬਰ!
My God.
Fucking hell.